ਉਹ ਬੜੀ ਦੁੱਖ ਦੀ ਘੜੀ ਹੈ ਜੀ। ਬਾਬੂ ਸਿੰਘ ਮਾਨ ਮਰਾਣਾ ਵਾਲੇ ਬਹੁਤ ਵੱਡਾ ਨਾਂ ਹੈ ਜੀ ਪੰਜਾਬੀ ਸੰਗੀਤ ਦੇ ਵਿੱਚ। ਉਹਨਾਂ ਦੇ ਧਰਮ ਪਤਨੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਮੇਰਾ ਬੜਾ ਪੁਰਾਣਾ ਵਾਸਤਾ ਜੀ ਬਾਬੂ ਸਿੰਘ ਮਾਨ ਸਾਹਿਬ ਉਹਨਾਂ ਦੇ ਬੇਟੇ ਅਮਿਤੋਜ ਮਾਨ ਸਾਹਿਬ ਮੇਰੇ ਬਹੁਤ ਪਰਮ ਮਿੱਤਰ ਨੇ ਤੇ ਅੱਜ ਅੰਤਿਮ ਅਰਦਾਸ ਹੈ ਜੀ। ਮੈਂ ਸਪੈਸ਼ਲ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਧੜੀ। ਪਰ ਜਿਵੇਂ ਮਾਨ ਸਾਹਿਬ ਉਹਨਾਂ ਨਾਲ ਤਾਂ ਅਸੀਂ ਬੰਬੇ ਵੀ ਇਕੱਠੇ ਰਹੇ ਹਾਂ ਜੀ ਤੇ ਚੰਡੀਗੜ੍ਹ ਬਹੁਤ ਵਾਰੀ ਮਿਲੇ ਹਾਂ, ਮਿਲਦੇ ਰਹਿੰਦੇ ਜੀ ਬਾਬੂ ਸਿੰਘ ਮਾਨ ਜੀ ਹੋਰਾਂ ਨੂੰ ਤਾਂ। ਅਮਿਤੋਜ ਮਾਨ ਸਾਹਿਬ ਨੂੰ ਤਾਂ ਭਰਾ ਹੀ ਨੇ ਜੀ, ਉਹਨਾਂ ਨਾਲ ਤਾਂ ਅਸੀਂ ਹਵਾਏਂ ਫਿਲਮ ਉਦੋਂ ਇਕੱਠੇ ਸੀ ਬਣਾਈ ਸੀਗੀ। ਤੇ ਪਰ ਮੇਰੀ ਸਵੇਰੇ ਅਮਿਤੋਜ ਮਾਨ ਸਾਹਿਬ ਨਾਲ ਗੱਲ ਹੋਈ ਤੇ ਬੜਾ ਮਾਂ ਜਿਹੜੀ ਹੈ ਨਾ ਜੀ, ਮਾਂ ਤੇ ਬਾਪ, ਇਹ ਦੋ ਰਿਸ਼ਤੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ ਦੁਨੀਆ ਤੇ। ਔਰ ਮਾਂ ਬਾਪ ਕਿਸੇ ਦਾ ਵੀ ਹੋਵੇ ਜੀ, ਤੇ ਉਹਦੀ ਬੜੀ ਵੱਡੀ ਇੰਪੋਰਟੈਂਟ ਆਪਣੀ ਲਾਈਫ ਦੇ ਵਿੱਚ, ਔਰ ਮਾਂ ਬਾਪ ਦੀ ਕਦਰ ਕਰੋ।
ਕਿਉਂਕਿ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਹੀ ਮੇਰੇ ਫਾਦਰ ਨੇ ਗ੍ਰੈਜੂਏਸ਼ਨ ਕੀਤੀ ਸੀ ਔਰ ਉਹ ਟੀਚਰਸ ਤੇ ਉਹ ਸਾਰੇ ਉਸ ਵੇਲੇ ਤੋਂ ਇੱਕ ਰਿਸ਼ਤਾ ਪਰਜਾ ਮੰਡਲ ਮੂਵਮੈਂਟ ਦਾ ਮੇਰੇ ਪਿਤਾ ਜੀ ਨਾਲ, ਉਸ ਤੋਂ ਬਾਅਦ ਮੇਰੇ ਨਾਲ ਹਮੇਸ਼ਾ, ਔਰ ਜਿੱਡਾ ਵੱਡਾ ਯੋਗਦਾਨ ਹੈ ਇਹਨਾਂ ਦਾ, ਉਹ ਸਾਰਾ ਆਪਾਂ ਬਿਆਨ ਕੀਤਾ ਹੀ ਹੈ। ਪਰ ਮੈਂ ਇੱਕ ਐਕਸਪੈਕਟ ਕਰ ਰਿਹਾ ਹੁਣ ਗੱਲ ਵੱਡੀ ਕਿ ਗੁਰੂ ਮਹਾਰਾਜ ਇਹਨਾਂ ਦੀ ਕਲਮ ਤੇ ਹੋਰ ਕਿਰਪਾ ਕਰਨ। ਇਹ ਕੋਈ ਪੰਜਾਬ ਦਾ ਮਹਾਕਾਵ ਜਿਹੜਾ ਪੰਜਾਬ ਦਾ ਇਸ ਵੇਲੇ ਲੋੜੀਂਦਾ ਹੈ, ਜਿਹਦੇ ਲਈ ਅਮਿਤੋਜ ਹੋਰੀ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਲੱਗੇ ਹੈ, ਤੇ ਉਹਦੇ 'ਚ ਕਾਮਯਾਬੀ ਹਾਸਲ ਕਰਨ।
ਆਪਾਂ ਦੁੱਖ ਦੀ ਘੜੀ 'ਚ ਨਾ ਆਪਣੇ ਕੋਲ ਸ਼ਬਦ ਨਹੀਂ ਹੁੰਦੇ। ਤੁਹਾਡੀ ਵੀ ਜ਼ਿੰਮੇਵਾਰੀ ਹੈ, ਤੁਸੀਂ ਕਵਰ ਕਰਨਾ ਹੁੰਦਾ।
ਜੀ ਜੀ।
ਔਰ ਇਸ ਦੁੱਖ 'ਚ ਬਹੁਤੇ ਸ਼ਬਦ ਨਹੀਂ ਹੁੰਦੇ। ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ ਹੋ ਔਰ ਪਰਿਵਾਰ ਦਾ ਦੁੱਖ ਵੰਡਾਇਆ ਹੈ ਨਾ। ਬਾਕੀ ਜਿਵੇਂ ਮਹਾਰਾਜ ਦੀ ਵਿਧੀ ਹੈ, ਉਵੇਂ ਉਵੇਂ ਚੱਲੀ ਜਾਵੇ।
ਇੱਕ ਮਾਂ ਦਾ ਚਲਾ ਜਾਣਾ ਕਿੰਨਾ ਕੁ
ਮੈਂ ਤੁਹਾਨੂੰ ਕਿਹਾ ਸ਼ਬਦ ਨਹੀਂ ਹੁੰਦੇ ਜਦੋਂ ਕੋਈ ਦੁੱਖ ਹੁੰਦਾ ਨਾ, ਕਿ ਤੁਹਾਡੀਆਂ ਜਿਹੜੀਆਂ ਗੱਲਾਂ ਉਹ ਤੁਸੀਂ ਪੱਤਰਕਾਰਤਾ ਦੇ ਹਿਸਾਬ ਨਾਲ ਪੁੱਛਣੀਆਂ, ਉਹ ਇੰਨੇ ਜਵਾਬ ਨਹੀਂ ਹੁੰਦੇ। ਦੁੱਖ ਦੁੱਖ ਹੀ ਹੁੰਦਾ ਨਾ।
ਪੈਦਾ ਹੋਏ ਆ ਇਸ ਘਰ 'ਚੋਂ ਹੀ, ਆਰਟਿਸਟ ਬਣੇ ਆ। ਔਰ ਭਾਬੀ ਸਾਡੀ ਬਹੁਤ ਚੰਗੀ ਸੀਗੀ, ਜਿਹੜੀ ਸਾਡੇ ਤੋਂ ਵਿਛੜ ਗਏ। ਬਹੁਤ ਸਾਡੀ ਸੇਵਾ ਕਰਦੀ ਸੀ, ਬਹੁਤ ਸਾਡਾ ਖਿਆਲ ਕਰਦੀ ਸੀ ਜਦੋਂ ਵੀ ਆਉਂਦੇ ਸੀ। ਮਾਨ ਸਾਹਿਬ ਤਾਂ ਦੇਵਤਾ ਸਰੂਪ ਬੰਦੇ ਆ। ਬਹੁਤ ਬਹੁਤ ਮਰਾੜ ਸਾਨੂੰ ਆਪਣਾ ਹੀ ਲੱਗਦਾ ਹੁੰਦਾ ਸੀ, ਸਾਰੇ ਕਲਾਕਾਰਾਂ ਨੂੰ, ਮੈਨੂੰ ਹੀ ਨਹੀਂ, ਸਾਰੇ ਜਿੰਨੇ ਵੀ ਪੁਰਾਣੇ ਕਲਾਕਾਰ ਆ ਉਹਨਾਂ ਨੂੰ ਤਾਂ ਬਹੁਤ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ। ਮਾਨ ਸਾਹਿਬ ਨੂੰ ਤਾਂ ਜਿਹੜਾ ਲੱਗਣਾ ਲੱਗਣਾ, ਆਮ ਜਿਹੜੇ ਇਹਨਾਂ ਦੇ ਘਰ ਚ ਆਉਂਦੇ ਜਾਂਦੇ ਸੀ ਉਹਨਾਂ ਨੂੰ ਬਹੁਤ ਦੁੱਖ ਲੱਗਿਆ, ਔਰ ਆਰਟਿਸਟਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ। ਹਾਂਜੀ।
ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਯਾਰ। ਉਹਨੇ ਜੋ ਲਿਖਿਆ ਬਾ ਕਮਾਲ ਲਿਖਿਆ ਤੇ ਪੰਜਾਬ ਦੀ ਉਹ ਸਰਮੌਰ ਕਲਮ ਆ, ਹੈਨਾ? ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਹੀ ਆਏ ਆ ਮਾਤਾ ਜੀ ਦੇ।
ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸਾਰੇ ਹੀ ਪਹੁੰਚੇ ਆ, ਬੰਬੇ ਤੋਂ, ਕੈਨੇਡਾ ਤੋਂ ਸਾਰੇ। ਮਾਨ ਸਾਹਿਬ ਦਾ ਇੰਨਾ ਪਿਆਰ ਆ, ਮਾਨ ਬਰਾੜਾਂ ਵਾਲੇ ਦਾ। ਸੋ ਯਾਰ ਮੇਰੀ ਰੀਝ ਰਹਿ ਗਈ, ਮੈਂ ਮਿਲਣਾ ਸੀਗਾ ਬਾਬੂ ਸਿੰਘ ਮਾਨ ਜੀ। ਉਹਨਾਂ ਨੇ ਭੱਲਾ ਭਾਈ ਦੇ ਭੋਗ ਤੇ ਮੇਰੇ ਕੋਲ ਨੰਬਰ ਨੰਬਰ ਲੈ ਕੇ, ਕਹਿੰਦੇ ਯਾਰ ਤੂੰ ਘਰ ਆਈ।
ਅੱਛਾ ਭਾਜੀ, ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਬਾਲੀਵੁੱਡ ਨੂੰ ਕਿੰਨਾ ਘਾਟਾ ਪਿਆ ਹੈਗਾ, ਪਹਿਲਾਂ ਖਾਨ ਸਾਹਿਬ ਦੀ ਮਾਤਾ ਜੀ।
ਹੋਰ ਕੀ ਯਾਰ, ਬਹੁਤ ਜ਼ਿਆਦਾ। ਮੈਂ ਤਾਂ ਭਰਾਵਾ ਜਿੱਦਣ ਘੁੰਮਣ ਭਾਈ ਦੀ ਡੈਥ ਹੋਈ ਸੀ, ਜਵੰਦੇ ਦੀ ਅਸੀਂ ਸੰਸਕਾਰ ਤੋਂ ਜਾਣ ਡਏ ਸੀ, ਅਜੇ ਤਾਂ ਸਿਵਾ ਨਹੀਂ ਠੰਡਾ ਹੋਇਆ ਸੀ ਬਾਈ। ਤੇ ਮੈਨੂੰ ਵਰਿੰਦਰ ਘੁੰਮਣ, ਉਹ ਵੀ ਮੇਰਾ ਬੜਾ ਪਿਆਰਾ ਮਿੱਤਰ ਸੀ, ਉਹ ਚਲ ਗਿਆ। ਤੇ ਮੈਂ ਫੋਟੋ ਬੜੇ ਔਖੇ ਹੋ ਕੇ ਲਿਖਿਆ ਸੀ, ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਬਾਹਰੋਂ।
ਸਾਰੇ ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਆ ਤੇ ਮਾਤਾ ਜੀ ਨੇ ਜੋ ਸਿੱਖਿਆ ਦਿੱਤੀ, ਸਾਰੇ ਵੀਰਾਂ ਨੇ ਉਹੀ ਦੱਸਿਆ। ਔਰ ਬੜਾ ਅਫਸੋਸ, ਅੱਜ ਮਰਾੜ ਪਿੰਡ ਨੂੰ ਵੀ ਬਹੁਤ ਨੁਕਸਾਨ ਹੋਇਆ, ਸਾਰੇ ਇਲਾਕੇ ਨੂੰ, ਤੇ ਪਰ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਆਪਦੇ ਚਰਨਾਂ 'ਚ ਸਥਾਨ ਦੇਣ ਔਰ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ, ਅਸੀਂ ਉਹ ਸਿੱਖਿਆ ਦੇ ਉੱਤੇ ਅੱਗੇ ਵਧੀਦਾ, ਉਹਨਾਂ ਦੇ ਵਿਚਾਰ ਸੁਣੀਦੇ ਆ, ਉਹਨਾਂ ਦੇ ਵਿਚਾਰਾਂ ਤੇ ਅਮਲ ਕਰੀਦਾ।
ਦੇਖੋ, ਮੈਂ ਤਾਂ ਇਹੀ ਸੁਨੇਹਾ ਕਿ ਬਾਬੂ ਸਿੰਘ ਮਾਨ ਬਹੁਤ ਵੱਡਾ ਨਾਂ ਜਿਹੜੇ ਕਿ ਪੰਜਾਬੀ ਗੀਤਕਾਰੀ ਦੇ ਵਿੱਚ, ਉਹਨਾਂ ਦੇ ਧਰਮ ਪਤਨੀ ਮਾਤਾ ਗੁਰਨਾਮ ਕੌਰ ਜੀ ਦੀ ਅੱਜ ਅੰਤਿਮ ਅਰਦਾਸ ਸੀ। ਸਮਾਜਿਕ ਕਾਰਕੁਨ ਨੇ ਜਿਹੜੇ ਹੁਣ ਤੇ ਪਹਿਲਾਂ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਕੰਮ ਵੀ ਕੀਤਾ as a actor, director Amitoj Singh Mann ji, ਉਹਨਾਂ ਦੇ ਮਾਤਾ ਜੀ ਸਨ। ਤੇ ਮੇਰਾ ਸੁਨੇਹਾ ਇਸ ਅੰਤਿਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਹੈ ਕਿ 82 83 ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਚਲੇ ਗਏ ਆ। ਇੱਕ ਪੁੱਤ ਲਈ ਮਾਂ ਚਾਹੇ 100 ਸਾਲ ਦੀ ਵੀ ਹੋਵੇ ਤੇ ਘਾਟਾ ਕਦੇ ਪੂਰਾ ਨਹੀਂ ਹੁੰਦਾ। ਉਮਰਾਂ ਦੇ ਨਾਲ ਨਹੀਂ ਇਹ ਗੱਲਾਂ ਨਾਪੀਆਂ ਤੋਲੀਆਂ ਜਾਂਦੀਆਂ। ਪਰ ਮੇਰਾ ਸੁਨੇਹਾ ਇੱਕ ਇਸ ਅੰਤਿਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਂ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ, ਬਾਬੂ ਸਿੰਘ ਮਾਨ ਦੀ ਉਮਰ ਦਾ ਜ਼ਿਕਰ ਹੋਇਆ ਤਾਂ 85 ਸਾਲ ਦੀ ਉਮਰ ਹੈ, ਮਾਤਾ ਜੀ 82 83 ਸਾਲ ਦੀ ਉਮਰ ਦੇ ਹੋ ਕੇ ਗਏ ਨੇ। ਸਾਡੀਆਂ ਉਮਰਾਂ ਕਿਉਂ ਘਟ ਗਈਆਂ? ਕੀ ਅੱਜ ਅਸੀਂ ਗੁਰਬਾਣੀ ਦੇ ਵਿੱਚੋਂ ਜਦੋਂ ਵਾਕ ਭਾਈ ਸਾਹਿਬ ਲੈ ਰਹੇ ਸੀਗੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕੀ ਅਸੀਂ ਉਹ 'ਤੇ ਪੂਰੇ ਉਤਰ ਰਹੇ ਹਾਂ? ਆਉਣ ਵਾਲੇ 5-7 ਦਿਨਾਂ ਦੇ ਵਿੱਚ ਅਸੀਂ ਸੂਰਜ ਨੂੰ ਲੁਕੋ ਦੇਣਾ, ਚਾਰ ਚੁਫੇਰੇ ਅੱਗਾਂ ਲੱਗਣੀਆਂ ਨੇ। ਇੱਥੋਂ ਗੁਰੂ ਘਰ ਦੇ ਵਿੱਚੋਂ ਆਪਾਂ ਉੱਠ ਕੇ ਵਾਕ ਸੁਣਨ ਤੋਂ ਬਾਅਦ, ਗੁਰਬਾਣੀ ਸੁਣਨ ਤੋਂ ਬਾਅਦ ਜਾਂਦੇ ਹਾਂ ਤੇ ਤੀਲੀ ਚੱਕ ਕੇ ਜਾ ਕੇ ਅੱਗ ਲਾ ਦਿੰਦੇ ਹਾਂ। ਤੇ ਜਾਂ ਫਿਰ ਇੱਥੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਗੁਰਬਾਣੀ ਪਾਣੀ ਨੂੰ ਪਿਓ ਦਾ ਦਰਜਾ ਦਿੰਦੀ ਹੈ, ਤੇ ਅਸੀਂ ਉਹ ਪਾਣੀ ਅੱਜ ਪੰਜਾਬ ਦੇ ਨਾ ਉਹ ਪੀਣ ਯੋਗ ਨੇ, ਨਾ ਉਹ ਫਸਲਾਂ ਨੂੰ ਲਾਉਣ ਯੋਗ ਨੇ, ਨਾ ਉਹ ਨਹਾਉਣ ਯੋਗ ਨੇ। ਅਸੀਂ ਉਹ ਵੀ ਸਾਰੇ ਬਰਬਾਦ ਕਰਤੇ। ਜਾਣੀ ਅੱਜ ਸਾਡੇ ਮਨੁੱਖਤਾ ਨੂੰ ਲੋੜ ਆ, ਆਉਣ ਵਾਲੀਆਂ ਨਸਲਾਂ ਨੂੰ ਲੋੜ ਆ ਕਿ ਜੇ ਅਸੀਂ ਇੰਨੀਆਂ ਇੰਨੀਆਂ ਉਮਰਾਂ ਸਾਡੇ ਬਜ਼ੁਰਗ ਹੰਢਾ ਕੇ ਗਏ ਆ, ਜੇ ਅੱਜ ਵੀ ਇੰਨੀਆਂ ਇੰਨੀਆਂ ਉਮਰਾਂ ਦੇ ਬੈਠੇ ਨੇ ਜਿਉਂਦੇ, ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਇੱਕ ਬਹੁਤ ਸਿਹਤਮੰਦ ਸਾਡੇ ਕੋਲ ਧਰਤੀ ਸੀ, ਪਾਕ ਸਾਫ਼ ਹਵਾ ਸੀ, ਸ਼ੁੱਧ ਪਾਣੀ ਸੀ, ਨਰੋਈਆਂ ਤਕੜੀਆਂ ਖਾਦਾਂ ਸੀ, ਖੁਰਾਕਾਂ ਸੀਗੀਆਂ, ਜਿਹਦੇ ਕਰਕੇ ਅਸੀਂ ਇੰਨੇ ਇੰਨੇ ਲੰਮੇ ਜੀਵਨ ਸਾਡੇ ਬਜ਼ੁਰਗ ਹੰਢਾਉਂਦੇ ਆਏ ਆ, ਹੁਣ 50-60 ਸਾਲ ਤੇ ਉਮਰ ਖੜ੍ਹ ਗਈ ਹੈ। ਸੋ ਮੇਰਾ ਸੁਨੇਹਾ ਇਹੀ ਹੈ ਯਾਰ, ਉਹ ਆਪਾਂ ਰਲ ਕੇ ਆਪਣੀ ਮਾਂ ਧਰਤੀ ਨੂੰ, ਆਪਣੇ ਪਿਓ ਪਾਣੀ ਨੂੰ ਤੇ ਆਪਣੀਆਂ ਹਵਾਵਾਂ ਨੂੰ ਬਚਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।